ਭੈਣ ਜੀ ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ। ਲਵਲੀ ਇੱਧਰ ਵੇਖ, ਇੱਧਰ ਵੇਖੀ ਲਵਲੀ। ਹਾਂਜੀ ਕਰ ਗੱਲ, ਅੱਜ ਮੁੰਡੇ ਦਾ ਟੌਰ ਹੀ ਆ। ਕੁੜਿਆ ਤੇਰੇ ਚ ਹੌਸਲਾ ਪੁੱਤਰ। ਵਨ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖੜਾ।
ਪਕੌੜੇ ਖਾਣ ਨੂੰ ਹੈਗੀਆਂ ਬੁੱਢੀਆਂ।
ਐਂਡ ਵਨ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖੜਾ, ਸੁੱਖਾਂ ਸੁੱਖ ਦੀ ਨੋਆ ਦਿਨ ਆਏ ਬੰਨਾ।
ਚੱਲ ਸੰਦੀਪ ਪੁੱਤ। ਸੰਦੀਪ ਪੁੱਤ ਲਿਆ ਭਾਬੀ ਨੂੰ ਅੰਦਰ।
ਆਜੋ ਭਾਜੀ।
ਇੱਕ ਮਿੰਟ ਰੁਕੋ, ਸਾਡਾ ਵੀ ਸ਼ਗਨ ਬਣਦਾ ਹੁਣ। ਏਦਾਂ ਕਿੱਦਾਂ ਅੰਦਰ ਜਾਣ ਦੇਣਾ ਮੈਂ? ਸ਼ਗਨ ਦੋ ਪਹਿਲਾਂ।
ਉਹ ਚੱਲ ਕੋਈ ਗੱਲ ਨਹੀਂ ਕੁੜੀਏ, ਬਾਅਦ ਚ ਸ਼ਗਨ ਦੇ ਦਾਂਗੇ ਤੈਨੂੰ।
ਨਹੀਂ ਨਹੀਂ, ਪਹਿਲਾਂ ਸ਼ਗਨ ਬਣਦਾ ਵਾ।
ਸ਼ਗਨ ਦੋ ਪਹਿਲਾਂ।
ਚੱਲ ਬਾਅਦ ਚ ਦੇ ਦਾਂਗੇ ਭਰਾ ਸ਼ਗਨ ਤੁਹਾਨੂੰ।
ਇਕਵੰਜਾ ਸੌ ਲੈਣੇ ਮੈਂ।
ਨਹੀਂ ਨਹੀਂ ਲਵਲੀ ਦੇ ਭੈਣ ਨੂੰ ਸ਼ਗਨ।
ਪਹਿਲਾਂ ਬਣਦਾ ਵਾ।
ਅੱਜ ਵੀ ਕਹਿੰਦੇ ਆ ਓਏ ਕਰਦਾ ਇਦਾਂ।
ਲੈ ਲਾ ਵਹੁਟੀਏ ਬੁਰਕੀਆਂ, ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ। ਨਹੀਂ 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 ਮਕਾਉਂਦੇ, ਇੱਕੋ ਪੀਸ ਹੀ ਉਹਨੂੰ ਖਵਾ ਲਿਆ ਤੇ ਇੱਕੋ ਜੀ ਉਹਦਾ ਵਿਚਾਰੀ ਦਾ ਭਗਤਾਉਣ ਦੇ। ਲੈ ਲਾ ਵਹੁਟੀਏ ਬੁਰਕੀਆਂ, ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ। ਚੱਲ ਖਾਲਾ ਖਾਲਾ ਪੁੱਤ, ਰੋਟੀ ਨਹੀਂ ਖਾਧੀ ਹੋਣੀ, ਭੁੱਖ ਲੱਗੀ ਹੋਣੀ ਆ। ਲਓ ਭੈਣ ਜੀ, ਤੁਸੀਂ ਵੀ ਮੂੰਹ ਮਿੱਠਾ ਕਰਾ ਦਿਓ। ਐਵੇਂ ਜਾਂਦੇ ਪਾਣੀ ਸੁੱਟਿਆ ਜਾਊਗਾ ਤੇ।
ਕੋਈ ਨਹੀਂ ਕੋਈ ਨਹੀਂ, ਉਹ ਪਿੰਨਾਂ ਲਾ ਲਿਓ ਬਾਅਦ ਚ, ਤੁਸੀਂ ਪਿੰਨਾਂ ਲਾ ਲਿਓ।
ਤੁਸੀਂ ਆਪਣਾ ਜ਼ਿਆਦਾ ਲਾਈ ਕਰਦੀ ਗਾਂ।
ਤੁਸੀਂ ਇਦਾਂ ਬਹਿਣਾ ਵਾ ਵੀ ਜਿੱਦਾਂ ਨਹੀਂ ਨਹੀਂ ਟਾਈ ਰਹਿਣ ਦਾ ਕੋਈ ਗੱਲ ਨਹੀਂ ਯਾਰ। ਟਾਈ ਉਹ ਤਾਂ ਮੈਂ ਲਵਲੀ ਰੈੱਡ ਚਾਹੀਦੀ ਹੋਣੀ ਹੈ ਸ਼ਾਇਦ। ਅਨਮੋਲ ਨੂੰ ਕਹੋ ਮੈਂ ਟਾਈ ਰੈੱਡ ਭਲਾ ਕਿੱਥੇ ਮੇਰੀ?
ਉਹ ਵੀ ਰੈੱਡ ਚਾਹੀਦੀ।
ਜੋਤ ਨੂੰ ਚੱਲ ਰਹਿਣ ਦੋ, ਕੋਈ ਰਹਿਣ ਜੋਤ ਰਹਿਣ ਦੋ। ਅੱਛਾ, ਗੱਲ ਇਦਾਂ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਹੋਣਗੇ।
ਗੱਲ ਵਾ ਇਦਾਂ ਵੀ ਰਮਨ ਬਣੀ ਸੀ ਸੱਸ, ਤੇ ਮੈਂ ਕਿਹਾ ਇਹ ਚਲੋ ਵਲੌਗ ਬਣਾ ਕੇ ਪਾ ਦਿੰਨੇ ਆ।
ਤੇ ਹਾਂਜੀ, ਭੈਣ ਭਰਾਵਾਂ ਨੂੰ ਦੱਸਦੇ ਆ। ਬੱਚੇ ਤਾਂ ਜੇ ਸਾਡੇ ਛੋਟੇ ਆ, ਅਜੇ ਇਹਨਾਂ ਦੇ ਵਿਆਹ ਹੋਣ ਵਿੱਚ ਤਾਂ ਟਾਈਮ ਹੈਗਾ ਵਾ। ਚਲੋ ਜ਼ਿਆਦਾ ਨਹੀਂ ਤੇ ਪੰਜ ਸਾਲ ਤੇ ਲੰਘ ਹੀ ਜਾਣੇ ਆ, ਲੰਘ ਜਾਣੇ ਆ।
ਚਾਰ ਪੰਜ ਸਾਲ ਤੇ ਲੰਘ ਹੀ ਜਾਣੇ ਆ।
ਤੇ ਇਹ ਆ ਕੇ ਜਿਹੜੇ ਰੀਤੀ ਰਿਵਾਜ ਉਦੋਂ ਕਰਨੇ ਸੀ, ਅਸੀਂ ਉਹ ਤੋਂ ਪਹਿਲਾਂ ਹੀ ਡਏ ਆ ਕਰਨ। ਓਨਾ ਚਿਰ ਨੂੰ ਪੂਰੀ ਤਰ੍ਹਾਂ ਹੀ ਐਕਸਪਰਟ ਹੋ ਜਾਣਾ, ਕੋਈ ਵੀ ਰੀਤੀ ਰਿਵਾਜ ਛੁੱਟਣਾ ਨਹੀਂਗਾ, ਪਹਿਲਾਂ ਹੀ ਪਤਾ ਲੱਗ ਜਾਣਾ ਵੀ ਕੀ ਕੀ ਵੀ ਰੀਤੀ ਰਿਵਾਜ ਕਰਨਾ ਵਾ,
ਮਤਲਬ ਜਿਹੜੀ ਗੱਲ ਦਾ ਨਹੀਂ ਪਤਾ ਉਹ ਵੀ ਲੱਗ ਜੂਗਾ।
ਲੱਗ ਜੂਗਾ। ਬਾਕੀ ਇਹ ਆ ਵੀ ਰੋਲ ਤੇ ਰੋਲ ਹੁੰਦਾ ਵਾ। ਹੁਣ ਸੱਸ ਦਾ ਰੋਲ ਮਿਲਿਆ ਸੀ ਤੇ ਨਿਭਾਇਆ ਵੀ ਵਧੀਆ ਤਰੀਕੇ ਨਾਲ, ਪਾਣੀ ਵਾਰਨ ਦੀ ਰਸਮ ਕੀਤੀ, ਬੁਰਕੀਆਂ ਦੇਣ ਦੀ ਰਸਮ ਕੀਤੀ। ਤੁਸੀਂ ਸਾਰੇ ਭੈਣ ਭਰਾ ਵੇਖੋਗੇ, ਤੁਸੀਂ ਵੇਖ ਕੇ ਦੱਸਿਓ ਵੀ ਵੇਖ ਲਿਆ ਤੁਸੀਂ ਵਲੌਗ, ਵੇਖ ਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਵਾ, ਤੁਹਾਨੂੰ ਵਧੀਆ ਲੱਗਾ ਵਾ। ਤੇ ਇੱਧਰ ਸਹੁਰਾ ਸਾਹਿਬ ਇਹ ਤੇ ਘੱਟ ਹੀ ਜਰੀਕ ਕਰਦੇ ਆ ਖੜਕਾ ਦੜਕਾ, ਤੇ ਮੈਨੂੰ ਜ਼ਿਆਦਾ ਕਰਨਾ ਪੈਂਦਾ।
ਇਹ ਰਮਨ ਲਿਆਂਦੀ ਆ ਹਨੇਰੀ।
ਪਰ ਮੇਰੀ ਹੱਥ ਜੋੜ ਕੇ ਰਿਕਵੈਸਟ ਵਾ ਵੀ ਇੰਨੇ ਭੈੜੇ ਵੀ ਕਮੈਂਟ ਨਾ ਕਰਿਆ ਕਰੋ ਵੀ ਜਿਹੜੇ ਅਸੀਂ ਪੜ੍ਹ ਹੀ ਨਾ ਸਕੀਏ, ਕਿਉਂਕਿ ਹੁਣ ਬੱਚੇ ਵੀ ਆ ਤੇ ਰਿਸ਼ਤੇਦਾਰਾਂ ਵਾਲੇ ਵੀ ਆ, ਉਹ ਵੀ ਸਾਡੀਆਂ ਵੀਡੀਓ ਵੇਖਦੇ ਆ। ਤੇ ਜਦੋਂ ਇੰਨੇ ਭੈੜੇ ਕਮੈਂਟ ਹੁੰਦੇ ਆ ਨਾ, ਵੇਖ ਕੇ ਮਨ ਇੰਨਾ ਉਦਾਸ ਹੁੰਦਾ ਵਾ ਵੀ ਕੋਈ ਗੱਲ ਨਹੀਂ ਕਰਨ ਵਾਲੀ, ਫਿਰ ਨਾ ਐਕਟਿੰਗ ਕਰਨ ਨੂੰ ਦਿਲ ਨਹੀਂ ਕਰਦਾ ਤੇ ਸਾਨੂੰ ਐਕਟਿੰਗ ਕਰਨੀ ਪੈਂਦੀ ਆ। ਤੇ ਸਾਰੇ ਭੈਣ ਭਰਾ ਇਦਾਂ ਦੇ ਕਮੈਂਟ ਨਹੀਂ ਕਰਦੇ, ਵਿੱਚੋਂ ਦੋ ਚਾਰ ਭੈਣ ਭਰਾ ਵਾ
ਜਿਹੜੇ ਜ਼ਿਆਦੇ ਕਮੈਂਟ ਗੰਦੇ ਕਰਦੇ ਆ।
ਹਾਂ, ਇੱਕ ਮਨਦੀਪ ਗਰਚਾ ਵਾ, ਉਹਨੇ ਤਾਂ ਕਦੀ ਵੀ ਕਮੈਂਟ ਕੋਈ ਚੱਜ ਦਾ ਨਹੀਂ ਕਰਨਾ ਹੁੰਦਾ। ਵੇਖੋ ਵੀਰ ਜੀ, ਹੁਣ ਮੈਨੂੰ ਨਹੀਂ ਪਤਾ ਵੀ ਵੀਰ ਜੀ ਆ ਕਿ ਜਾਂ ਭੈਣ ਜੀ ਆ, ਰਿਕਵੈਸਟ ਵਾ ਵੀ ਜਿੱਦਾਂ ਦੇ ਤੁਸੀਂ ਕਮੈਂਟ ਕਰਦੇ ਜੇ ਨਾ, ਇਦਾਂ ਦੇ ਕਮੈਂਟ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਘਰ ਵੀ ਮਾਵਾਂ ਭੈਣਾਂ ਧੀਆਂ ਹੋਣਗੀਆਂ। ਤੇ ਇਹ ਅਸੀਂ ਵੀਡੀਓ ਦੇ ਵਿੱਚ ਰੋਲ ਕਰਦੇ ਆ, ਅਸਲ ਲਾਈਫ ਵਿੱਚ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਹੁਣ ਜੇ ਨਾ ਕਰੀਏ ਤਾਂ ਤੁਸੀਂ ਕਹਿਣਾ ਵਾ ਕੀ ਬਣਾਉਣ ਡਏ ਆ, ਕਿੱਦਾਂ ਦੀ ਵੀਡੀਓ ਬਣਾਉਣ ਡਏ ਆ। ਤੇ ਵਧੀਆ ਵੀ ਬਣਾਈ ਦੀ ਆ ਆਪਣੇ ਵੱਲੋਂ ਤੇ ਤਨੋਂ ਮਨੋਂ ਹੋ ਕੇ ਸੀਨ ਕਰੀਦਾ ਵਾ। ਜੇ ਸੀਨ ਨਾ ਚੰਗਾ ਹੋਏ ਤਾਂ ਤੁਸੀਂ ਆਪੇ ਕਹਿਣਾ ਵਾ ਆਹ ਸੀਨ ਕਿੱਦਾਂ ਦਾ ਕੀਤਾ ਵਾ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਇਦਾਂ ਕਰੋ। ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦੀ ਆ
ਜੇ ਕੋਈ ਖੁੱਭ ਕੇ ਕਰਦਾ ਤੇ ਤੁਸੀਂ ਕਹਿੰਦੇ ਵੀ ਇਹ ਗਲਤ ਵਾ।
ਹਾਂ, ਹੁਣ ਵੇਖੋ ਇਹ ਇੰਨਾ ਵੀ ਇਹਨਾਂ ਨੂੰ ਗੁੱਸੇ ਵਾਲਾ ਰੋਲ ਨਹੀਂ ਮਿਲਦਾ, ਉਹ ਕਹਿ ਦਿੰਦੇ ਵੀ ਨਹੀਂ ਭਾਜੀ ਤੁਸੀਂ ਜ਼ਿਆਦਾ ਗੁੱਸੇ ਵਿੱਚ ਨਹੀਂ ਆਉਣਾ। ਉਹਦੇ ਵਿੱਚ ਵੀ ਸਾਰੇ ਭੈਣ ਭਰਾ ਕਹਿ ਦਿੰਦੇ ਆ ਕਿ ਸੁਖਜਿੰਦਰ ਜਿਹੜਾ ਵਾ ਰਮਨ ਦੇ ਥੱਲੇ ਲੱਗਾ ਵਾ। ਏਦਾਂ ਦੀ ਗੱਲ ਕੋਈ ਨੀ ਗੀ, ਸਾਨੂੰ ਵੀਡੀਓ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ ਵਾ। ਜਿੱਦਾਂ ਉਹ ਸਾਨੂੰ ਕਹਿਣਗੇ, ਜਿੱਦਾਂ ਕਹਿੰਦੇ ਆ ਕਿ ਭੈਣ ਜੀ ਤੁਸੀਂ ਆਹ ਲਫ਼ਜ਼ ਬੋਲਣਾ ਵਾ, ਮੈਨੂੰ ਉਹ ਬੋਲਣਾ ਪੈਂਦਾ ਵਾ। ਜਿੱਦਾਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਭਾਜੀ ਤੁਸੀਂ ਏਦਾਂ ਨਹੀਂ ਏਦਾਂ ਕਹਿਣਾ ਵਾ, ਫਿਰ ਇਹਨਾਂ ਨੂੰ ਓਦਾਂ ਕਹਿਣਾ ਪੈਂਦਾ ਵਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਾਂ ਇਹ ਮੇਰੇ ਥੱਲੇ ਲੱਗੇ ਆ ਜਾਂ ਕਿੱਦਾਂ ਵਾ।
ਅਸਲ ਦੇ ਵਿੱਚ ਵੀ ਸਾਰੇ ਚਲੋ ਹਸਬੈਂਡ ਵਾਈਫ ਹੈ ਹੀ ਆ, ਤੁਹਾਨੂੰ ਪਤਾ ਹੀ ਆ ਟਾਈਮ ਪਾਸ ਕਿੱਦਾਂ ਹੁੰਦਾ ਵਾ, ਏਦਾਂ ਦੀ ਕੋਈ ਗੱਲ ਨੀ ਗੀ। ਬਾਕੀ ਇਹੋ ਹੀ ਆ ਵੀ ਇੱਕ ਦੋ ਭੈਣ ਭਰਾ ਜਿਹੜੇ ਆ ਕਮੈਂਟ ਨਹੀਂ ਚੰਗੇ ਕਰਦੇ, ਤੇ ਵੀਡੀਓ ਤਾਂ ਵਧੀਆ ਵਾ, ਤੇ ਪਰ ਇਹ ਆ ਵੀ ਜੇ ਅਸੀਂ ਬਣਾਵਾਂਗੇ ਵਧੀਆ ਤੇ ਫੇਰ ਹੀ ਤੁਹਾਨੂੰ ਵੇਖਣ ਦਾ ਮਜ਼ਾ ਆਊਗਾ।
ਨਹੀਂ ਤੇ ਕਹਿਣਾ ਇਹ ਕੀ ਪਾਤਾ ਤੁਸੀਂ, ਫੇਰ ਉਹ ਕਹਿਣਾ ਬੋਰਿੰਗ ਹੈ।
ਹਾਂ, ਹੁਣ ਧੀ ਨੇ ਫੇਰਿਆ ਮਾਂ ਦੀਆਂ ਆਸਾਂ ਤੇ ਪਾਣੀ, ਉਹਦੇ ਵਿੱਚ ਵੀ ਮੈਂ ਤੇ ਸੰਦੀਪ ਰੁਪਿੰਦਰ ਨੂੰ ਤੰਗ ਕਰਨ ਡਏ ਆ। ਉਹਦੇ ਵਿੱਚ ਵੀ ਬੜੇ, ਉਹਦੇ ਵਿੱਚ ਹੀ ਮੇਰੇ ਵੀਰ ਨੇ ਕੀਤਾ ਸੀ ਕਮੈਂਟ, ਮਨਦੀਪ ਗਰਚੇ ਨੇ ਸਾਨੂੰ। ਤੇ ਚਲੋ ਧੰਨਵਾਦ ਤੁਹਾਡਾ ਵੀ, ਜਿਨ੍ਹਾਂ ਨੇ ਤੁਸੀਂ ਵੀ ਹਾਂ ਵੀ ਏਦਾਂ ਦੇ ਕਮੈਂਟ ਵੀ ਤੁਸੀਂ ਕਰਦੇ ਜੇ, ਅਸੀਂ ਤੁਹਾਡਾ ਵੀ ਦਿਲੋਂ ਧੰਨਵਾਦ ਕਰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਵੀ ਆਪਣੇ ਮਨ ਦਾ ਗੁੱਬ ਘਲਾਟ ਕੱਢਦੇ ਜੇ, ਪਰ ਇੰਨੇ ਭੈੜੇ ਵੀ ਨਾ ਕਰਿਆ ਕਰੋ ਵੀ ਜਿਹੜੇ ਅਸੀਂ ਪਰਿਵਾਰ ਵਿੱਚ ਬਹਿ ਕੇ ਸਾਡੇ ਬੱਚੇ ਪੜ੍ਹਨ ਤੇ ਉਹਨਾਂ ਨੂੰ ਵਧੀਆ ਨਾ ਲੱਗੇ ਵੀ ਮੰਮਾ ਪਾਪਾ ਤੁਸੀਂ ਏਦਾਂ ਦੇ ਸੀਨ ਨਹੀਂ ਕਰਨੇ।
ਜਿਹੜੇ ਜਿਹੜੇ ਕਮੈਂਟ ਕਰਦੇ ਇਦਾਂ ਦੇ। ਅਹ
ਠੀਕ ਹੈ ਨਹੀਂ?
ਹੱਥ ਜੋੜ ਕੇ ਬੇਨਤੀ ਆ ਭਰਾ, ਇਦਾਂ ਦੇ ਕਮੈਂਟ ਨਾ ਕਰਿਆ ਕਰੋ, ਕਿਉਂਕਿ ਅਸੀਂ ਪਰਿਵਾਰ ਵਾਲੇ ਆ, ਬੱਚੇ ਸਿਆਣੇ ਹੋ ਗਏ ਆ।
ਹਾਂ, ਬੱਚੇ ਆ, ਰਿਸ਼ਤੇਦਾਰਾਂ ਵਾਲੇ ਆ, ਭੈਣ ਭਰਾਵਾਂ ਵਾਲੇ ਆ, ਸਾਰੇ ਸਾਡੀ ਵੀਡੀਓ ਵੇਂਹਦੇ ਆ। ਤੇ ਕੋਈ ਗੱਲ ਨਹੀਂ, ਮੈਂ ਗਾੜੀ ਤੋਂ ਕਹੂੰਗੀ ਵੀ ਜਿਹੜਾ ਥੋੜਾ ਜਿਹਾ ਰੋਲ ਵਾ ਸਾਡਾ ਚੇਂਜ ਕਰ ਦਿਓ, ਠੀਕ ਆ ਨਾ? ਤੇ ਬਾਕੀ ਤੁਸੀਂ ਵੀਡੀਓ ਵੇਖਿਓ, ਉਹਦੇ ਵਿੱਚ ਅਸੀਂ ਫੁੱਲ ਇੰਜੋਏ ਕੀਤਾ ਵਾ, ਵਧੀਆ ਤਰੀਕੇ ਨਾਲ ਬਣਾਈ ਆ, ਬਹੁਤ ਸੋਹਣੀ ਵੀਡੀਓ ਚੱਲਣ ਡਈ ਆ। ਧੀ ਨੇ ਫੇਰਿਆ ਮਾਂ ਦੀਆਂ ਆਸਾਂ ਤੇ ਪਾਣੀ, ਉਹ ਵੀ ਵੀਡੀਓ ਸਾਡੀ ਬਹੁਤ ਸੋਹਣੀ ਚੱਲਣ ਡਈ ਆ, ਬਹੁਤ ਪਿਆਰ ਸਾਰੇ ਭੈਣ ਭਰਾ ਦੇਣ ਡਏ ਆ। ਬਾਕੀ ਜਿੱਥੇ ਗਲਤੀ ਹੁੰਦੀ ਤੁਸੀਂ ਗਲਤੀ ਜ਼ਰੂਰ ਸਾਨੂੰ ਦੱਸਿਆ ਕਰੋ ਵੀ ਇਸ ਜਗ੍ਹਾ ਤੇ ਤੁਸੀਂ ਗਲਤ ਜੇ, ਉਹ ਗਲਤੀ ਅਸੀਂ ਸੁਧਾਰਾਂਗੇ, ਠੀਕ ਆ ਨਾ?
ਬਿਲਕੁਲ ਸਹੀ ਗੱਲ ਆ।
ਤੇ ਥੱਲੇ ਥੁੱਲੇ ਲੱਗਣ ਵਾਲੀ ਕੋਈ ਗੱਲ ਨੀ ਗੀ, ਇਹਦੇ ਵਿੱਚ ਰੋਲ ਹੁੰਦਾ ਵਾ, ਜਿਹਨੂੰ ਜਿੱਦਾਂ ਦਾ ਰੋਲ ਮਿਲੇ ਫਿਰ ਉਦਾਂ ਦਾ ਹੀ ਉਹਨੂੰ ਨਿਭਾਉਣਾ ਪੈਂਦਾ ਵਾ। ਹੁਣ ਰੁਪਿੰਦਰ ਵਾ, ਉਹਨੂੰ ਵਿਚਾਰੀ ਨੂੰ ਜਦੋਂ ਅਸੀਂ ਗੱਲਾਂ ਕਰਦੇ ਆ, ਉਹ ਸਾਨੂੰ ਬਿਲਕੁਲ ਚੰਗਾ ਨਹੀਂ ਲੱਗਦਾ, ਬੜਾ ਮਨ ਨੂੰ ਠੇਸ ਜਿਹੀ ਪਹੁੰਚਦੀ ਆ ਵੀ ਉਹ ਭੋਲਾ ਜਿਹਾ ਮੂੰਹ ਬਣਾ ਕੇ ਸਾਡੇ ਗਾੜੀ ਵੀ ਖਲੋ ਜਾਂਦੀ ਆ ਤੇ ਅਸੀਂ ਉਹਨਾਂ ਨੂੰ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਦੇ ਆ। ਬਾਅਦ ਵਿੱਚ ਨਾ ਮੈਨੂੰ ਬੜਾ ਕਰਨੀ ਪੈਂਦੀ, ਪਰ ਮੇਰੇ ਮਨ ਨੂੰ ਬਾਅਦ ਵਿੱਚ ਬੜਾ ਦੁੱਖ ਲੱਗਦਾ।
ਪਰ ਐਕਟਿੰਗ ਇਹ ਤਾਂ ਹੁਣ ਕਰਨੀ ਪੈਣੀ ਹੈ। ਹਾਂ,
ਮੈਂ ਉਹਨੂੰ ਵੀ ਕਹਿੰਦੀ ਹੁੰਦੀ ਆ ਵੀ ਰੁਪਿੰਦਰ ਤੈਨੂੰ ਮੈਂ ਇੰਨੀਆਂ ਗੱਲਾਂ ਤੇ ਕਰ ਲੈਂਦੀ, ਪਰ ਮੈਨੂੰ ਨਾ ਆਪਣੇ ਆਪ ਨੂੰ ਬੜਾ ਗਲਤ ਜਿਹਾ ਫੀਲ ਹੁੰਦਾ ਵਾ। ਉਹ ਵੀ ਕਹੂ ਕੋਈ ਨੀ।
ਬਾਕੀ ਸੰਦੀਪ ਵੀ ਨਹੀਂ ਆ ਮਾੜੀ, ਤੁਸੀਂ ਜੇ ਤੁਸੀਂ ਕਹੋ ਵੀ ਉਹ ਇਦਾਂ ਦੀ ਆ, ਪਰ ਨਹੀਂ ਆ।
ਹਾਂ, ਉਹਦਾ ਵੀ ਸੁਭਾਅ ਬਹੁਤ ਹਸਮੁਖ ਆ, ਬਹੁਤ ਚੰਗਾ ਸੁਭਾਅ ਵਾ, ਪਰ ਉਹੀ ਗੱਲ ਬਾਰ-ਬਾਰ ਆਉਂਦੀ ਆ ਨਾ ਵੀ ਜਿੱਦਾਂ ਦਾ ਰੋਲ ਉਦਾਂ ਦਾ ਨਿਭਾਉਣਾ ਪੈਂਦਾ ਵਾ।
ਹਾਂ
ਉਦਾਂ ਹੀ ਟੀਮ ਵਿੱਚ ਹੱਸਦੇ ਖੇਡਦੇ ਰਹਿੰਦੇ, ਏਦਾਂ ਦੀ ਕੋਈ ਗੱਲ ਨੀ ਗੀ ਹੈਗੀ ਵੀ ਜਾਂ ਕੋਈ ਚੰਗਾ ਵਾ ਜਾਂ ਕੋਈ ਮਾੜਾ ਵਾ, ਬਿਲਕੁਲ ਨੀ ਏਦਾਂ ਦੀ ਗੱਲ। ਤੇ ਬਾਕੀ ਤੁਸੀਂ ਵਲੋਗ ਸਾਡਾ ਵੇਖ ਹੀ ਲਿਆ ਵੀ ਰਮਨ ਸੱਸ ਬਣ ਗਈ ਆ ਤੇ ਲਵਲੀ ਤੋਂ ਤੇ ਰੁਪਿੰਦਰ ਤੋਂ ਪਾਣੀ ਵਾਰ ਕੇ ਪੀ ਲਿਆ
ਹਾਂ, ਅਸੀਂ ਬਣ ਗਏ ਸਹੁਰਾ ਸਾਹਿਬ ਤੇ ਤੁਸੀਂ <laughs> ਕੜਾਹੀ ਦਾ।
ਤੇ ਕੜਾਹ ਵੀ ਖਾ ਲਿਆ ਵਾ।
ਇਹ ਹੁਣ ਤੁਸੀਂ ਦੱਸਿਓ ਵੀ ਉਹ ਕਿੱਦਾਂ ਦਾ ਵਾ,
ਹਾਂ, ਤੁਹਾਨੂੰ ਕਿੱਦਾਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਬਾਕੀ ਤੁਸੀਂ ਸਾਰੇ ਭੈਣ ਭਰਾ ਵਲੋਗ ਵੇਖ ਕੇ ਕਮੈਂਟ ਕਰਕੇ ਦੱਸਿਓ ਵੀ ਅਸੀਂ ਸੱਸ ਤੇ ਸਹੁਰੇ ਦਾ ਰੋਲ ਜਿਹੜਾ ਕਿੱਦਾਂ ਦਾ ਨਿਭਾਇਆ ਵਾ।
ਤੁਹਾਨੂੰ ਕਿੱਦਾਂ ਦਾ ਲੱਗਾ।
ਸਹੁਰਾ ਸਾਹਿਬ ਤੇ ਨੌ ਨੂੰ ਹੱਲਾ ਸ਼ੇਰੀ ਦੇਣ ਦੇ ਵੀ ਕੋਈ ਗੱਲ ਨਹੀਂ ਪੁੱਤ, ਫਿਕਰ ਨਹੀਂ ਕਰਨਾ।
ਮੇਰੀ ਗੱਲ ਸੁਣ ਰਮਨ, ਜੇ ਸਾਰਾ ਪਰਿਵਾਰ ਇੱਕੋ ਜਿਹੇ ਹੋ ਜਾਈਏ ਤੇ ਫਿਰ ਘਰ ਕਿੱਦਾਂ ਚੱਲੂਗਾ?
ਇਹ ਗੱਲ ਤਾਂ ਤੁਹਾਡੀ ਬਿਲਕੁਲ ਠੀਕ ਆ।
ਠੀਕ ਹੈ ਕਿ ਨਹੀਂ?
ਤੇ ਚਲੋ ਜੀ, ਇੰਨੀਆਂ ਗੱਲਾਂ ਕਰਦੇ ਹੀ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਆ ਤੇ ਚਲੋ ਜੀ, ਜਿਉਂਦੇ ਵਸਦੇ ਰਹੋ ਤੇ ਵਲੌਗਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ।
ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।